ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਓਲ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਬਹੁਤ ਜ਼ਿਆਦਾ ਸੋਹਣੇ ਅੱਜ ਆਪਾਂ ਤੁਹਾਡੇ ਲਈ ਸਮਰ ਕਲੈਕਸ਼ਨ ਲਈ ਸੂਟ ਲੈ ਕੇ ਆਏ ਹਾਂਗੇ। ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੂਸਰੇ ਨੰਬਰ ਤੇ ਆਪਾਂ ਤੁਹਾਨੂੰ ਕਨਫਰਮ ਕਰਦੇ ਵੀ ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਪਲੀਜ਼ ਕੋਈ ਵੀ ਭੈਣ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਆ ਕਰੋ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਹੈਗਾ ਉਹ ਆਨਲਾਈਨ ਰਹਿਣ ਵਾਲਾ ਹੈਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦਾ ਫੈਬਰਿਕ ਦਾ ਸੂਟ ਸਾਡੇ ਤੋਂ ਮੰਗਵਾ ਸਕਦੇ ਹੋ, ਕਿਸੇ ਵੀ ਪ੍ਰਕਾਰ ਦੇ ਫੈਬਰਿਕ ਤੇ ਵਰਕ ਕਰਵਾ ਸਕਦੇ ਹੋ ਤੇ ਕਿਸੇ ਵੀ ਪ੍ਰਕਾਰ ਦੀ ਸਾਡੇ ਤੋਂ ਤੁਸੀਂ ਸਟਿਚਿੰਗ ਲੈ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਜਿਹੜਾ ਸੂਟ ਦਿਖਾਵਾਂਗੇ, ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਸ਼ਿਮਰ 'ਚ ਨੇ ਜਿਹੜੇ ਆਪਣੇ ਇਹ ਸਿਮਰ 'ਚ ਰਹਿਣ ਵਾਲੇ ਹੋਣਗੇ, ਪਿਓਰ 'ਚ ਸੂਟ ਹੋਣਗੇ, ਕਾਪੀ 'ਚ ਬਿਲਕੁਲ ਨਹੀਂ ਹੋਣੇ। ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ। ਪਹਿਲਾ ਜਿਹੜਾ ਕਲਰ ਆ ਗਿਆ ਆਪਣੇ ਕੋਲੇ ਯੈਲੋ ਮਸਟਰਡ ਗ੍ਰੇ ਦਾ ਕਲਰ ਕੰਬੀਨੇਸ਼ਨ ਹੈਗਾ। ਆਹ ਵਾਲੀ ਸ਼ਰਟ ਆ ਗਈ, ਵਿੱਚ ਇਹਦੇ ਫਲਾਰ ਦਿੱਤੇ ਹੋਏ ਨੇ ਯੈਲੋ ਮਸਟਰਡ ਜੇ, ਚੈੱਕ ਕਰ ਸਕਦੇ ਹੋ ਤੁਸੀਂ। ਟੌਪ ਕੁਆਲਿਟੀ ਦੀ ਸਿਮਰ ਰਹਿਣ ਵਾਲੀ ਆ, ਸਾਰੀ ਕੰਨੀ ਮਿਲੂਗੀ ਨਾਲ। ਆਹ ਰੱਖੀ ਹੋਈ ਹੈ ਇਹਦੇ ਨਾਲ ਸੈਲਫ ਪ੍ਰਿੰਟ ਸ਼ਿਮਰ ਦੀ ਬਾਟਮ। ਇਹਦੇ ਨਾਲ ਜਿਹੜੀ ਬਾਟਮ ਆ ਉਹ ਵੀ ਸ਼ਿਮਰ ਦੀ ਹੈਗੀ, ਮਸਲੀਨ ਦੀ ਨਹੀਂ ਹੈਗੀ। ਇਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸ ਦਿੰਦੇ ਹਾਂ, ਕਿਉਂਕਿ ਜਿਹੜੀ ਮਸਲੀਨ ਦੀ ਬਾਟਮ ਹੈਗੀ ਉਹਨਾਂ ਦਾ ਥੋੜ੍ਹਾ ਜਿਹਾ ਪ੍ਰਾਈਸ ਘੱਟ ਹੈਗਾ। ਇਹਦੇ ਨਾਲ ਤੁਹਾਨੂੰ ਸੇਮ ਫੈਬਰਿਕ ਦੀ ਸੈਲਫ ਪ੍ਰਿੰਟ ਬਾਟਮ ਮਿਲਣੀ ਹੈਗੀ ਸ਼ਿਮਰ ਦੀ। ਚੈੱਕ ਕਰ ਸਕਦੇ ਹੋ ਤੁਸੀਂ, ਕੰਨੀ ਦੇਖ ਸਕਦੇ ਹੋਗੇ। ਇਹਦੇ ਵਿੱਚ ਆਪਾਂ ਤੁਹਾਨੂੰ ਦੋ ਕਲਰ ਦਵਾਂਗੇ। ਇੱਕ ਕਲਰ ਆਹ ਵਾਲਾ ਆ ਗਿਆ ਯੈਲੋ ਮਸਟਰਡ ਜਿਹਾ, ਸੈਕੰਡ ਕਲਰ ਇਹਦੇ ਵਿੱਚ ਆ ਗਿਆ ਆਪਣੇ ਕੋਲੇ ਫਰੋਜੀ। ਸ਼ਰਟਾਂ ਦੇ ਕਲਰ ਸੇਮ ਨੇ, ਵਿੱਚ ਡਿਜ਼ਾਈਨਿੰਗ ਦਾ ਡਿਜ਼ਾਈਨਿੰਗ ਵੀ ਸੇਮ ਆ, ਕਲਰ ਦਾ ਫਰਕ ਹੈਗਾ। ਇਹ ਫਰੋਜੀ ਦਾ ਕੰਟਰਾਸਟ ਆ ਗਿਆ, ਪਹਿਲਾਂ ਆ ਗਿਆ ਯੈਲੋ ਮਸਟਰਡ ਜਿਹਾ। ਇਹਦੀ ਵੀ ਸੈਲਫ ਪ੍ਰਿੰਟ ਸਿਮਰ ਦੀ ਬਾਟਮ ਆ ਗਈ, ਸੇਮ ਫੈਬਰਿਕ ਦੀ ਬਾਟਮ ਆ ਗਈ। ਇਹਨਾਂ ਦਾ ਰੇਟ, ਜਿਹੜਾ ਸੂਟਾਂ ਦਾ ਰੇਟ ਆ ਉਹ ਗਿਆਰਾਂ ਸੌ ਰੁਪਈਆ ਰਹਿਣ ਵਾਲਾ ਗਾ। ਚੈੱਕ ਕਰ ਸਕਦੇ ਹੋ ਤੁਸੀਂ, ਪਿਓਰ ਓਰੀਜਨਲ ਫੈਬਰਿਕ ਮਿਲੂਗਾ। ਚੈੱਕ ਕਰੋ, ਕੰਨੀ ਸਾਰੀ ਲੱਗੀ ਹੋਈ ਹੈਗੀ। ਗਰਮੀ ਵਾਲੇ ਸੂਟ ਨੇ ਇਹ, ਜਿੱਦਾਂ ਮਰਜ਼ੀ ਤੁਸੀਂ ਗਰਮੀ 'ਚ ਵੀਅਰ ਕਰ ਸਕਦੇ ਹੋਗੇ। ਜਿਵੇਂ ਹੁਣ ਆ ਪਹਿਲਾਂ ਇੱਕ ਦੋ ਮਹੀਨੇ ਮੌਸਮ ਹੈਗਾ ਗਾ ਹਲੇ, ਚਲੋ ਬਾਹਲੀ ਗਰਮੀ 'ਚ ਤਾਂ ਆਪਣਾ ਆਪਾਂ ਮੰਨਦੇ ਹਾਂ ਵੀ ਜੂਨ ਜੁਲਾਈ 'ਚ ਥੋੜ੍ਹੀ ਜਿਹੀ ਸਾਈਨ ਹੁੰਦੀ ਇਹਨਾਂ ਦੇ ਵੀ ਸੂਟਾਂ 'ਚ ਨਹੀਂ ਹੁੰਦੇ ਹੈਗੇ, ਬਟ ਹੁਣ ਜਿਵੇਂ ਇੱਕ ਦੋ ਮਹੀਨੇ ਅਪ੍ਰੈਲ ਤੱਕ ਤੁਸੀਂ ਆਰਾਮ ਨਾਲ ਇਹਨਾਂ ਨੂੰ ਵੀਅਰ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈਗਾ, ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਹੈਗੀ। ਗਿਆਰਾਂ ਸੌ ਰੁਪਏ ਇਹਨਾਂ ਦਾ ਸੂਟਾਂ ਦਾ ਰੇਟ ਰਹਿਣ ਵਾਲਾ ਗਾ। ਅਗਲੇ ਜਿਹੜੇ ਸੂਟ ਦਿਖਾਵਾਂਗੇ ਉਹ ਦਿਖਾਵਾਂਗੇ ਆਪਾਂ ਤੁਹਾਨੂੰ ਪਿਓਰ ਕਾਟਨ 'ਚ। ਇਹ ਗ੍ਰੇ ਕਲਰ ਦਾ ਸੂਟ ਹੈਗਾ। ਆਹ ਵਾਲੀ ਡਿਜ਼ਾਈਨਿੰਗ ਹੈ ਇਹਦੀ, ਪੂਰੀ ਟੌਪ ਕੁਆਲਿਟੀ ਦੀ ਕਾਟਨ ਲੱਗੀ ਹੋਈ ਹੈਗੀ ਇਹਨੂੰ।
ਇਹਦੇ ਇੱਕ ਆਹ ਵਾਲੀ ਡਿਜ਼ਾਈਨਿੰਗ ਆਊਗੀ, ਇੱਕ ਫਲਾਰ ਬਣਿਆ ਹੋਇਆ ਹੈਗਾ ਇਹਦੇ। ਇਹਦੇ ਨਾਲ ਰੱਖੀ ਹੋਈ ਹੈ ਗ੍ਰੇ ਕੈਮਰਿਕ ਦੀ ਬਾਟਮ, ਕੈਮਰਿਕ ਕਾਟਨ ਦੀ। ਦੁਪੱਟਾ ਹੈਗਾ ਜਿਹੜਾ ਇਹਦੇ ਨਾਲ ਫੁੱਲ ਪਿਓਰ ਦਾ ਰੱਖਿਆ ਹੋਇਆ ਹੈਗਾ। ਰੇਟ ਵੀ ਇਹਦਾ ਤੁਹਾਨੂੰ ਬਹੁਤ ਜ਼ਿਆਦਾ ਘੱਟ ਮਿਲ ਜਾਣਾ ਸੂਟ ਦਾ। ਇਹਦੇ 'ਚ ਵੀ ਆਪਣੇ ਕੋਲੇ ਦੋ ਕਲਰ ਨੇ, ਇਹ ਗ੍ਰੇ ਦਾ ਤੇ ਬਲੈਕ ਦਾ ਕਲਰ ਕੰਬੀਨੇਸ਼ਨ ਹੈਗਾ। ਇੱਕ ਹਜ਼ਾਰ ਰੁਪਏ ਦਾ ਸੂਟ ਦਾ ਰੇਟ ਰਹਿਣ ਵਾਲਾ ਗਾ। ਇਹ ਸੀ ਇਹਦੇ ਵਿੱਚ ਆਪਣੇ ਕੋਲੇ ਫਸਟ ਕਲਰ। ਸੈਕੰਡ ਕਲਰ ਜਿਹੜਾ ਹੈਗਾ ਉਹ ਆ ਗਿਆ ਲਵੈਂਡਰ ਸ਼ੇਡ ਤੇ। ਇਹਨਾਂ ਦੇ ਸੂਟਾਂ ਦੀ ਜਿਹੜੀ ਇੱਕ ਹਜ਼ਾਰ ਰੁਪਏ ਇਹਨਾਂ ਦਾ ਰੇਟ ਹੈ, ਇਹਨਾਂ ਦੇ ਸ਼ਿਪਿੰਗ ਚਾਰਜ ਪੰਜਾਹ ਰੁਪਏ ਤੁਹਾਨੂੰ ਐਕਸਟਰਾ ਪੈਣਗੇ। ਇਹ ਵੀ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਦੇ ਹਾਂ। ਲਵੈਂਡਰ ਸ਼ੇਡ ਤੇ ਆ ਗਿਆ। ਇਹ ਵੀ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੀ ਕਾਟਨ ਲੱਗੀ ਹੋਈ ਹੈ ਇਹਨੂੰ ਵੀ। ਇਹਦੀ ਡਿਜ਼ਾਈਨਿੰਗ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ ਖੋਲ ਕੇ। ਆਹ ਵਾਲੀ ਡਿਜ਼ਾਈਨਿੰਗ ਆ, ਇਹਦੇ ਨਾਲ ਜਿਹੜਾ ਵਰਕ ਕੀਤਾ ਹੋਇਆ ਸਾਰਾ ਆਰੀ ਦਾ ਵਰਕ ਕੀਤਾ ਹੋਇਆ ਇਹਦੇ ਡਿਜ਼ਾਈਨਿੰਗ ਦੇ ਵਿੱਚ। ਇਹਦੇ ਨਾਲ ਵੀ ਜਿਹੜਾ ਦੁਪੱਟਾ ਰੱਖਿਆ ਹੋਇਆ ਉਹ ਵੀ ਫੁੱਲ ਪਿਓਰ ਦਾ ਰੱਖਿਆ ਹੋਇਆ। ਇਹਦਾ ਵੀ ਰੇਟ ਇੱਕ ਹਜ਼ਾਰ ਆ, ਸ਼ਿਪਿੰਗ ਚਾਰਜ ਪੰਜਾਹ ਰੁਪਏ ਐਕਸਟਰਾ ਦੇਣੇ ਪੈਣਗੇ ਤੁਹਾਨੂੰ। ਚੈੱਕ ਕਰ ਸਕਦੇ ਹੋ। ਅਗਲਾ ਜਿਹੜਾ ਸੂਟ ਦਿਖਾਵਾਂਗੇ, ਇਹ ਦਿਖਾਵਾਂਗੇ ਆਪਾਂ ਤੁਹਾਨੂੰ ਪੇਂਟ ਵਾਲਾ। ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਆ, ਕਲਰ ਆ ਇਹਦੀ। ਇਹਦਾ ਪੱਚੀ ਛੱਬੀ ਇੰਚ ਤੁਸੀਂ ਘੇਰਾ ਤਿਆਰ ਕਰ ਸਕਦੇ ਹੋਗੇ। ਇਹਦੇ ਸੂਟ ਤੇ ਜਿਹੜਾ ਸਾਰਾ ਇਹਨੂੰ ਹਾਈਲਾਈਟ ਕੀਤਾ ਹੋਇਆ, ਇਹਨੂੰ ਆਰੀ ਵਰਕ ਨਾਲ ਕੀਤਾ ਹੋਇਆ। ਪੇਂਟ ਦੇ ਨਾਲ ਨਾਲ ਆਪਾਂ ਇਹਦੇ ਵਰਕ ਵੀ ਕਰਵਾਇਆ ਹੋਇਆ ਆਰੀ ਦਾ ਨਾਲ। ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ ਇਹਦੀ ਸੂਟ ਦੀ। ਸਾਰਾ ਆਰੀ ਨਾਲ ਵਰਕ ਕਰਕੇ ਸਾਰਾ ਹਾਈਲਾਈਟ ਕੀਤਾ ਹੋਇਆ ਗਾ ਇਹਨੂੰ। ਇਦਾਂ ਨਹੀਂ ਹੈਗਾ ਵੀ ਕੱਲਾ ਪੇਂਟ ਕੀਤਾ ਹੋਇਆ। ਜਿਵੇਂ ਜਿਵੇਂ ਮਰਜ਼ੀ ਤੁਸੀਂ ਇਹਨੂੰ ਪਾਰਟੀ ਵੇਅਰ ਕਰ ਸਕਦੇ ਹੋ, ਸੂਟ ਨੂੰ ਲੁੱਕ ਦੇ ਸਕਦੇ ਹੋ। ਸਾਰੀ ਬਾਹਾਂ ਤੇ ਪੇਂਟ ਕਰਕੇ ਬਾਹਾਂ ਤੇ ਵੀ ਨਾਲ ਆਰੀ ਵਰਕ ਕੀਤਾ ਹੋਇਆਗਾ। ਪਿਓਰ ਮਸਲੀਨ ਦਾ ਸੂਟ ਰਹਿਣ ਵਾਲਾ ਗਾ ਇਹ। ਕੋਈ ਇਹਦੀ ਫਿਨਿਸ਼ਿੰਗ ਨਹੀਂ ਜਾਣੀ ਕੱਪੜੇ ਦੀ, ਕੋਈ ਇਹ ਧੋਤੇ ਤੋਂ ਡੱਲ ਨਹੀਂ ਹੋਣਾ ਹੈਗਾ। ਬਹੁਤ ਜ਼ਿਆਦਾ ਵਧੀਆ ਰਿਸਪੌਂਸ ਆਉਂਦਾ ਗਾ ਇਹਦਾ ਕੱਪੜੇ ਦਾ। ਅੱਗੇ ਜਿਹੜਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਉਹ ਔਰਗੈਂਜਾ ਦਾ ਰੱਖਿਆ, ਪਿਓਰ ਸੌਫਟ ਔਰਗੈਂਜਾ ਦਾ ਦੁਪੱਟਾ ਰੱਖਿਆ ਹੋਇਆ ਗਾ। ਚੈੱਕ ਕਰ ਸਕਦੇ ਹੋ ਤੁਸੀਂ, ਸਾਰੇ ਦੁਪੱਟੇ ਤੇ ਸਾਰੇ ਤੇ ਪੇਂਟ ਕੀਤਾ ਹੋਇਆਗਾ। ਮੇਨ ਗੱਲ ਇਹ ਆ ਵੀ ਦੁਪੱਟੇ ਤੇ ਇਹਦੇ ਕੱਟ ਵਰਕ ਕੀਤਾ ਹੋਇਆ। ਜੇ ਆਪਾਂ ਸਿੰਗਲ ਦੁਪੱਟੇ ਨੂੰ ਕੱਟ ਵਰਕ ਕਰਵਾਉਂਦੇ ਆ ਤਾਂ ਆਪਾਂ ਪੰਜ ਸੌ ਰੁਪਈਆ ਦਿੰਨੇ ਆਂਗੇ। ਸਾਰੇ ਦੁਪੱਟੇ ਤੇ ਇਹਦੇ ਸਾਰੇ ਤੁਹਾਨੂੰ ਕੱਟ ਵਰਕ ਮਿਲਣਾਗਾ, ਨਾਲ ਪੇਂਟ ਮਿਲੂਗਾ ਦੁਪੱਟੇ ਤੇ। ਇਹਦਾ ਸੂਟ ਦਾ ਜਿਹੜਾ ਰੇਟ ਆ ਉਹ ਤੇਈ ਸੌ ਰੁਪਈਆ ਰਹਿਣ ਵਾਲਾ ਗਾ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ ਵਿੱਚ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ, ਕਲਰ, ਡਿਜ਼ਾਈਨ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾਗਾ, ਤੁਸੀਂ ਸਾਨੂੰ WhatsApp message ਕਰ ਸਕਦੇ ਹੋਗੇ। ਪੇਮੈਂਟ ਦਾ ਮੈਥਡ ਆ ਜਿਹੜਾ ਆਪਾਂ ਤੁਹਾਨੂੰ ਦੱਸ ਦਿੱਤਾ, ਆਨਲਾਈਨ ਹੈਗਾ। ਇਹ ਸੀ ਆਪਣੀ ਅੱਜ ਵਾਲੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।